ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਜਿਹੜਾ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਨੂੰ ਵੀਡੀਓ ਆਪਣੀ ਸਵੇਰੇ ਗਿਆਰਾਂ ਵਜੇ ਆਉਂਦੀ ਹੈ। ਲਓ ਜੀ, ਅੱਜ ਆਪਾਂ ਉਹ ਸੂਟ ਲੈ ਕੇ ਆਏ ਹਾਂ ਜਿਨ੍ਹਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹੀ ਸੀ। ਸਭ ਤੋਂ ਪਹਿਲਾਂ ਮੈਂ ਚਾਰ ਸੂਟ ਤੁਹਾਨੂੰ ਉਹ ਦਿਖਾਉਂਗੀ ਕਿ ਪੂਰੇ ਨਹੀਂ ਸੀ ਆਏ ਤੇ ਹੁਣ ਜਿੰਨੇ ਸਾਨੂੰ ਮਿਲੇ ਨੇ ਉਹ ਅਸੀਂ ਚੱਕ ਲਏ ਨੇ। ਮੈਂ ਤੁਹਾਨੂੰ ਦੱਸਦੀ ਰਹੂੰਗੀ ਵੀ ਕਿਹੜੇ ਸਾਡੇ ਕੋਲੇ ਕਿੰਨੇ ਸੂਟ ਨੇ, ਠੀਕ ਹੈ ਜੀ। ਲਓ ਜੀ, ਆਹ ਵਾਲਾ ਕਲਰ ਦੇਖੋ ਪਹਿਲਾਂ ਤਾਂ ਤੁਸੀਂ, ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ ਤੇ ਬਹੁਤ ਭੈਣਾਂ ਨੂੰ ਨਿਰਾਸ਼ ਵੀ ਹੋਣਾ ਪਿਆ, ਠੀਕ ਹੈ। ਸੋ ਅੱਜ ਆਪਾਂ ਇਹ ਸੂਟ ਆਪਣੇ ਕੋਲੇ ਹੋਰ ਆ ਗਏ ਨੇ ਸਪੈਸ਼ਲ ਡਿਮਾਂਡ ਤੇ। ਕੋਟਰਾਈਜ਼ ਰਹੂਗੀ ਇਹ, ਏਕੇ ਟੈਕਸ ਦੀ ਕੋਟਰਾਈਜ਼ ਰਹੂਗੀ, ਲਗਜ਼ਰੀ ਕੋਟਰਾਈਜ਼ ਹੋਊਗੀ, ਠੀਕ ਹੈ ਜੀ। ਬਕਾਇਦਾ ਤੁਹਾਨੂੰ ਲਗਜ਼ਰੀ ਕੋਟਰਾਈਜ਼ ਦੀ ਸਟੈਂਪ ਹੈ ਜਿਹੜੀ ਉਹ ਇੱਥੇ ਮਿਲੂਗੀ, ਪ੍ਰੀਮੀਅਮ ਲਗਜ਼ਰੀ ਕੋਟਰਾਈਜ਼। ਲਓ ਜੀ, ਮਾਊਸ ਕਲਰ ਰਹੂਗਾ ਇਹਦਾ, ਇਹ ਹੈਗਾ ਮਾਊਸ ਕਲਰ, ਇਹ ਹੈਗਾ ਕਰੀਮ ਕਲਰ, ਠੀਕ ਹੈ ਜੀ। ਆ ਲਓ, ਬਹੁਤ ਪਿਆਰਾ ਸੂਟ ਹੈ ਔਰ ਜਿਹੜੀ ਇਹਦੀ ਬੈਕ ਸਾਈਡ ਹੈਗੀ ਹੈ ਉਹ ਵੀ ਸੇਮ ਹੀ ਰਹੂਗੀ। ਲਾਈਟ weight ਕੋਟਰਾਈਜ਼ ਰਹੂਗੀ ਏਕੇ ਟੈਕਸ ਦੀ ਤੇ ਢਾਈ ਮੀਟਰ ਦਾ ਸ਼ਰਟ ਰਹੂਗਾ ਔਰ ਢਾਈ ਮੀਟਰ ਦੀ ਇਹ ਰਹੂਗੀ ਸਲਵਾਰ। ਲਓ, ਠੀਕ ਹੈ ਜੀ, ਪ੍ਰਿੰਟਡ ਛੋਟੀ ਬੂਟੀ ਦੀ ਸਲਵਾਰ ਹੋਊਗੀ। ਬੜਾ ਪਿਆਰਾ ਲੱਗਦਾ ਸੂਟ, ਇਹਦੇ ਨਾਲ ਪਲੇਨ ਸਲਵਾਰ ਨਾਲੋਂ ਇਸ ਤਰ੍ਹਾਂ ਦੀਆਂ ਸਲਵਾਰਾਂ ਬਹੁਤ ਵਧੀਆ ਲੱਗਦੀਆਂ ਨੇ। ਤੇ ਪ੍ਰਾਈਸ ਹੈਗੀ ਹੈ ਜੀ ਸਿਰਫ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ। ਲਓ ਜੀ, ਅਗਲਾ ਕਲਰ ਮੋਸਟ ਡਿਮਾਂਡਡ ਕਲਰ ਨੇ ਜੀ ਇਹ। ਆ ਲਓ, ਉਹਦੇ ਵਿੱਚ ਆਪਣੇ ਕੋਲੇ ਮਾਊਸ ਕਲਰ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਚਾਰ ਕਲਰ ਮਿਲ ਗਏ, ਚਾਰ ਸੂਟ ਮਿਲ ਗਏ ਨੇ ਆਪਾਂ ਨੂੰ, ਠੀਕ ਹੈ ਜੀ। ਫਟਾਫਟ ਚੱਕ ਲੈਣੇ ਨੇ ਹੁਣ ਤੁਸੀਂ ਤੇ ਫਿਰ ਦੁਬਾਰਾ ਨਹੀਂ ਆਉਣ ਦੀ ਸੰਭਾਵਨਾ ਹੈਗੀ ਹੁਣ ਆਪਣੇ ਕੋਲੇ ਇਹਨਾਂ ਦੀ। ਲਓ ਜੀ, ਇਹ ਦੇਖ ਲਓ, ਸੇਮ ਹੀ ਹੈ, ਬਸ ਕਲਰ ਦਾ ਫਰਕ ਹੈ। ਆ ਲਓ,
ਮਹਿੰਦੀ ਆ ਕਿਹੜਾ?
ਹਾਂ, ਡਸਟੀ ਮਹਿੰਦੀ ਜਿਹਾ ਕਲਰ ਹੈਗਾ, ਸਹੀ ਆਉਂਦਾ ਹੋਣਾ, ਠੀਕ ਹੈ। ਤੇ ਇਹਦੇ ਨਾਲ ਇਹ ਵਾਲੀ ਸਲਵਾਰ ਮਿਲੂਗੀ, ਸੇਮ ਹੀ ਹੈ ਸਲਵਾਰਾਂ, ਡਿਜ਼ਾਈਨਿੰਗ ਸੇਮ ਹੈ, ਬਸ ਕਲਰ ਫਰਕ ਪੈਂਦਾ। ਠੀਕ। ਲਓ ਜੀ, ਅਗਲਾ ਕਲਰ ਦੇਖੋ, ਬਹੁਤ ਸੋਹਣਾ ਲੱਗਦਾ ਕਲਰ ਇਹ ਵੀ। ਇਹ ਹੈਗਾ ਪਿੰਕ ਕਲਰ। ਲਓ, ਪਿੰਕ ਕਹਿ ਸਕਦੇ ਹਾਂ ਜੀ, ਮਜੰਟਾ ਨਹੀਂ ਕਹਿ ਸਕਦੇ ਇਹਨੂੰ ਕਿਉਂਕਿ ਇਹ ਮਜੰਟਾ ਹੈ ਨਹੀਂ, ਅੱਖਾਂ ਨੂੰ ਖਾਣ ਜਿਹੇ ਵਾਲਾ ਕਲਰ ਨਹੀਂ ਹੈਗਾ। ਬੜਾ ਪਿਆਰਾ ਜਿਹਾ ਕੁੜੀਆਂ ਦੇ ਪਾਉਣ ਵਾਲਾ ਬਹੁਤ ਸੋਹਣਾ ਜਿਹਾ ਕਲਰ ਹੈਗਾ ਇਹ, ਬਹੁਤ ਸੋਹਣਾ ਕਲਰ ਹੈਗਾ।
ਸਹੀ ਰੰਗ।
ਤੇ ਨਾਲ ਇਹਦੇ ਤੁਹਾਨੂੰ ਮਿਲੂਗੀ ਇਹ ਵਾਲੀ ਸਲਵਾਰ। ਸਲਵਾਰਾਂ ਸੇਮ ਹੀ ਪ੍ਰਿੰਟ ਹੋਊਗਾ ਜੀ ਸਾਰੀਆਂ ਸਲਵਾਰਾਂ ਤੇ, ਸ਼ਰਟਾਂ ਤੇ ਵੀ ਸੇਮ ਪ੍ਰਿੰਟ ਹੋਊਗਾ। ਤੇ ਇਹ ਤੁਹਾਡੀ ਡਿਮਾਂਡ ਤੇ ਦੁਬਾਰਾ ਸੂਟ ਆਏ ਨੇ। ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆ ਜਾਊਗਾ, ਇੱਕ ਲਓ, ਦੋ ਲਓ, ਤਿੰਨ ਲਓ। ਮੇਰੇ ਖਿਆਲ ਹੈ ਪਿੰਕ ਵੀ ਆਪਣੇ ਕੋਲ ਤਿੰਨ ਚਾਰ ਸੂਟ ਹੋਣਗੇ ਤੇ ਬਲੂ ਕਲਰ ਦੇ ਸਿਰਫ ਦੋ ਸੂਟ ਨੇ ਆਪਣੇ ਕੋਲ, ਕੋਈ ਆਪਾਂ ਨੂੰ ਤਿੰਨ ਮਿਲੇ, ਕੋਈ ਚਾਰ ਮਿਲੇ। ਤੇ ਗ੍ਰੀਨ ਸੂਟ ਆ ਜਿਹੜੇ ਉਹ ਭੈਣਾਂ ਕੋਲੇ ਪਹਿਲਾਂ ਦੀ ਡਿਮਾਂਡ ਸੀਗੀ, ਉਹ ਚਲੇ ਵੀ ਗਏ ਦੋ ਕੁ, ਤੇ ਦੋ ਰਹਿ ਗਏ ਸ਼ਾਇਦ, ਹਨਾ? ਗ੍ਰੀਨ ਦੋ ਰਹਿ ਗਏ, ਮਹਿੰਦੀ ਮੈਨੂੰ ਤਾਂ ਲੱਗਦਾ ਇੱਕੋ ਹੀ ਲੱਗਦਾ, ਮਹਿੰਦੀ ਇੱਕੋ ਹੀ ਲੱਗਦਾ।
ਗ੍ਰੀਨ ਆਹੀ ਹੈ ਲੱਗਦਾ ਮੈਨੂੰ ਤਾਂ। ਇੱਕ।
ਤੇ ਲਓ ਜੀ, ਬਲੂ ਕਲਰ ਦੇ ਤੁਹਾਨੂੰ ਸੂਟ ਮਿਲਣਗੇ ਦੋ, ਠੀਕ ਹੈ। ਬਲੂ ਵੀ ਨਹੀਂ ਕਹਿ ਸਕਦੇ ਇਹਨੂੰ, ਜਾਮਣੀ ਜਾਂ ਕੁਛ ਕਲਰ ਹੈ ਇਹ, ਡਿਫਰੈਂਟ ਜਿਹਾ ਕਲਰ ਹੈਗਾ, ਬਹੁਤ ਸੋਹਣਾ ਜਿਹਾ।
ਲਓ ਜੀ, ਇਹ ਹੈਗੀ ਇਹਦੇ ਨਾਲ ਸਲਵਾਰ, ਠੀਕ ਹੈ ਜੀ। ਏਕੇ ਟੈਕਸ ਦੀ ਲਗਜ਼ਰੀ ਕੋਟਰਾਈਜ਼, ਲਾਈਟ weight ਕੱਪੜਾ ਹੋਊਗਾ, ਬਹੁਤ ਪਿਆਰਾ ਸੂਟ ਹੋਊਗਾ। ਜਿੰਨਾ ਭੈਣਾਂ ਕੋਲ ਗਏ ਨੇ, ਰਿਵਿਊ ਉਹਨਾਂ ਦੇ ਆ ਚੁੱਕੇ ਨੇ ਸਾਡੇ ਕੋਲ, ਸੂਟ ਬਹੁਤ ਜ਼ਿਆਦਾ ਪਸੰਦ ਕੀਤੇ ਗਏ ਨੇ।
ਇਹ ਵੀ
ਔਰ ਇਹ ਬਲੂ ਵਾਲੇ ਜਿਹੜੇ, ਉਹ ਤੁਹਾਨੂੰ ਦੋ ਸੂਟ ਮਿਲਣਗੇ। ਮੈਂ ਦੁਬਾਰਾ ਵੀਡੀਓ 'ਚ ਪਾ ਰਹੀ ਹਾਂ। ਬਹੁਤ ਪਿਆਰੇ ਏਕੇ ਟੈਕਸ ਦੇ ਸੂਟ ਰਹਿਣਗੇ ਜੀ, ਕਰੀਮ ਬੇਸ ਰਹੂਗਾ ਸੂਟਾਂ ਦਾ। ਲਓ, ਆ ਲਓ ਜੀ, ਠੀਕ ਹੈ। ਇਹ ਹੈਗਾ ਇਹਦੇ ਨੀਚੇ ਬਾਰਡਰ, ਬਹੁਤ ਪਿਆਰਾ ਜਿਹਾ ਬਾਰਡਰ ਹੈ। ਗਰਮ ਸੂਟ ਨੇ ਜੀ ਪੂਰੇ ਐਨ ਵਧੀਆ, ਕਲਰ ਸਹੀ ਆ ਰਿਹਾ। ਇਹ ਬਾਜੂ ਰਹੂਗੀ ਸਾਈਡ ਤੋਂ, ਠੀਕ ਹੈ। ਏਕੇ ਟੈਕਸ ਦੀ ਸਟੈਂਪ ਵੀ ਬਕਾਇਦਾ ਹੈਗੀ ਹੈ ਤੁਹਾਨੂੰ, ਤੇ ਬੈਕ ਸਾਈਡ ਤੇ ਵੀ ਸੇਮ ਹੀ ਘੇਰੇ ਤੇ ਬਾਰਡਰ ਰਹੂਗਾ, ਠੀਕ ਹੈ। ਤੇ ਨਾਲ ਰਹੂਗੀ ਜੀ ਇਹ ਵਾਲੀ ਸਲਵਾਰ, ਕਲਰ ਬਹੁਤ ਸੋਹਣਾ ਜਿਹਾ ਹੈਗਾ, ਲਾਈਟ ਵਾਈਨ ਜਿਹਾ, ਲਾਈਟ ਜਿਹਾ, ਬਹੁਤ ਸੋਹਣਾ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਗਰਮ ਰਹਿਣਗੇ ਬਿਲਕੁਲ, ਬਹੁਤ ਪਿਆਰੇ ਨੇ। ਆਹ ਲਓ, ਠੀਕ ਹੈ। ਸਵਾ ਦੋ ਮੀਟਰ ਦਾ ਸ਼ਾਲ ਹੋਊਗਾ, ਵਧੀਆ ਸਿਰ ਤੇ ਲਿਆ ਜਾਂਦਾ, ਐ ਨਹੀਂ ਆ ਕਿ ਭੀੜਾ ਜਿਹਾ ਸ਼ਾਲ ਹੈ, ਸਟਾਲ ਨਹੀਂ ਹੈਗਾ, ਸ਼ਾਲ ਹੈ ਜੀ ਇਹ। ਤੇ ਇਹਦੀ ਪ੍ਰਾਈਸ ਵੀ ਬਹੁਤ ਘੱਟ ਹੈਗੀ ਹੈ, ਬਿਲਕੁਲ ਲੋ ਪ੍ਰਾਈਸ ਦੇ ਸੂਟ ਨੇ ਜੀ ਇਹ। ਪ੍ਰਾਈਸ ਤੇ ਨਾ ਜਾਇਓ ਵੀ ਪ੍ਰਾਈਸ ਦੇਖ ਕੇ ਤੁਸੀਂ ਕਹੋ ਕਿ ਕੱਪੜਾ ਮਾੜਾ ਹੋਊ, ਕੱਪੜਾ ਬਹੁਤ ਜ਼ਿਆਦਾ ਸੋਹਣਾ ਹੋਊਗਾ ਤੇ ਪ੍ਰਾਈਸ ਬਹੁਤ ਘੱਟ ਹੈ ਜੀ, ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ। ਅਗਲਾ ਇਹ ਵਾਲਾ ਕਲਰ ਹੈਗਾ, ਬੇਸ ਸੇਮ ਰਹੂਗਾ, ਪ੍ਰਿੰਟ ਸੇਮ ਰਹੂਗਾ, ਬਸ ਬਾਰਡਰ ਦਾ ਕਲਰ ਹੈ ਜਿਹੜਾ ਉਹ ਚੇਂਜ ਹੋ ਗਿਆ, ਬਾਕੀ ਡਿਜ਼ਾਈਨਿੰਗ ਬਿਲਕੁਲ ਸੇਮ ਰਹੂਗੀ, ਠੀਕ ਹੈ ਜੀ। ਤੇ ਲਓ ਮੈਂ ਤੁਹਾਨੂੰ ਦਿਖਾਉਣੀ ਆ, ਇਹ ਵਾਲੀ ਇਹਦੀ ਹੈਗੀ ਹੈ ਸਲਵਾਰ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਗਰਮ ਸ਼ਾਲ ਤੇ ਗਰਮ ਸੂਟ, ਐਨ ਵਧੀਆ ਪਾਉਂਗੇ ਤੇ ਸਾਡੇ ਗੁਣ ਗਾਉਂਗੇ। ਸੋਹਣਾ ਜਿਹਾ ਕਲਰ ਹੈ, ਆ ਲਓ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ ਰੁਪਏ। ਛੇ ਸੌ ਨੜਿਨਵੇਂ ਦੇ ਵਿੱਚ ਤੁਹਾਡੇ ਘਰ ਪਹੁੰਚ ਜੂਗਾ ਜੀ ਸੂਟ, ਬਹਿ ਜਾ ਬਹਿ ਜਾ ਕਰਦਾ ਸੂਟ ਆ ਜੂਗਾ। ਲਓ, ਨਾ ਕੋਈ ਲਾਈਨਿੰਗ ਲਾਉਣ ਦੀ ਲੋੜ ਹੈ ਤੇ ਬੜੇ ਸਸਤੇ ਦੇ ਵਿੱਚ ਤੁਹਾਨੂੰ ਇਹ ਸੂਟ ਬਣ ਜਾਂਦੇ ਆ। ਆਰਾਮ ਨਾਲ ਪਾਓ, ਪਹਿਲਾਂ ਆਉਣ ਜਾਣ ਚ ਪਾਓ, ਫਿਰ ਇਹਨਾਂ ਨੂੰ ਘਰੇ ਪਾਓ, ਠੀਕ ਹੈ। ਲਓ ਜੀ, ਦੇਖੋ, ਲਓ ਜੀ, ਇਹ ਸੂਟ ਹੈਗਾ ਟਿਸਟਾ ਦਾ। ਇਹ ਟਿਸਟਾ ਦੀ ਕੋਟਰਾਈਜ਼ ਦਾ ਸਿੰਗਲ ਸੂਟ ਆਪਣੇ ਕੋਲੇ, ਟਿਸਟਾ ਦੀ ਕੋਟਰਾਈਜ਼ ਦਾ ਬਲੈਕ ਕਲਰ ਦੇ ਵਿੱਚ ਸੂਟ ਹੈ। ਤੇ ਟਿਸਟਾ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੱਡਾ ਵੱਡਾ ਬ੍ਰਾਂਡ ਔਰ ਔਰ ਕੋਟਰਾਈਜ਼ ਦੀ ਸਲਵਾਰ ਹੋਊਗੀ ਤੇ ਕੋਟਰਾਈਜ਼ ਦੀ ਸ਼ਰਟ ਹੋਊਗੀ, ਠੀਕ ਹੈ ਜੀ। ਤੇ ਦੁਪੱਟਾ ਦੇਖੋ, ਇੰਨਾ ਕੁ ਸੋਹਣਾ ਦੁਪੱਟਾ ਹੈ ਨਾ ਜੀ ਇਹ, ਬਹੁਤ ਪਿਆਰਾ ਦੁਪੱਟਾ ਹੈ। ਇਹ ਆ ਲਓ, ਸਟੱਫ ਇੰਨਾ ਸੋਹਣਾ ਇਹਦਾ, ਚੈੱਕ ਜਿਹਦੇ ਵਿੱਚ ਦੁਪੱਟਾ ਹੈਗਾ, ਪੋਲਾ ਪੋਲਾ, ਬੜਾ ਹੀ ਸੋਹਣਾ ਸਟੱਫ ਹੈਗਾ। ਔਰ ਡਿਜ਼ਾਈਨਿੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ ਹੈਗੀ ਹੈ। ਔਰ ਇਹ ਬਲੈਕ ਕਲਰ ਦੇ ਵਿੱਚ ਹੈਗਾ। ਇਹਦੀ ਪ੍ਰਾਈਸ ਹੈਗੀ ਹੈ ਛੱਬੀ ਸੌ ਪੰਜਾਹ, ਦੋ ਛੇ ਪੰਜ ਜ਼ੀਰੋ। ਇਹ ਸਿੰਗਲ ਕਲਰ ਹੈ ਤੇ ਸਿੰਗਲ ਹੀ ਸੂਟ ਹੈ ਆਪਣੇ ਕੋਲ ਟਿਸਟਾ ਦੀ ਕੋਟਰਾਈਜ਼ ਦਾ। ਕਈ ਭੈਣਾਂ ਨੂੰ ਥੋੜਾ ਜਿਹਾ ਚਾਹੀਦੇ ਹੁੰਦੇ ਨੇ, ਆਪਾਂ ਹਰ ਇੱਕ ਭੈਣ ਦਾ ਧਿਆਨ ਰੱਖ ਰਹੇ ਹਾਂ। ਇਹ ਹੈਗਾ ਜੀ ਆਦ ਸੱਚ ਬ੍ਰਾਂਡ ਦਾ ਸੂਟ ਹੈ। ਲਓ, ਆ ਲਓ ਲਓ ਜੀ, ਡਾਰਕ ਕਲਰ, ਭੈਣਾਂ ਨੂੰ ਰੰਗ ਬਰੰਗੇ ਜਿਨ੍ਹਾਂ ਨੂੰ ਸੂਟ ਚਾਹੀਦੇ ਨੇ, ਉਹ ਲੈ ਸਕਦੀਆਂ ਨੇ। ਆਦ ਸੱਚ ਬ੍ਰਾਂਡ ਦੇ ਵਿੱਚ ਅੱਗੇ ਵੀ ਆਪਾਂ ਸੂਟ ਦਿੱਤੇ ਨੇ ਪਸ਼ਮੀਨੇ ਦੇ, ਬਹੁਤ ਸੋਹਣੇ ਹੁੰਦੇ ਨੇ ਆਦ ਸੱਚ ਬ੍ਰਾਂਡ ਦੇ ਵੀ ਸੂਟ। ਕਈ ਸਾਰੇ ਬ੍ਰਾਂਡ ਆਪਾਂ ਲੈ ਆਉਣੇ ਹੁੰਦੇ ਆ ਪਸ਼ਮੀਨੇ ਦੇ ਵਿੱਚ। ਤੇ ਇਹ ਹੈਗਾ ਜੀ ਇਹਦਾ ਬੋਟਲ ਗ੍ਰੀਨ ਕਲਰ ਦੀ ਸਲਵਾਰ, ਮੈਨੂੰ ਲੱਗਦਾ ਸ਼ਾਇਦ ਤਿੰਨ ਮੀਟਰ ਹੋਊਗੀ, ਮੈਂ ਫਿਰ ਵੀ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ। ਤਿੰਨ ਮੀਟਰ ਦੀ ਸਲਵਾਰ ਨਾਲ ਆਊਗਾ ਸੂਟ ਤੁਹਾਡੇ ਕੋਲੇ, ਬੋਟਲ ਗ੍ਰੀਨ ਕਲਰ ਦੇ ਵਿੱਚ ਸਲਵਾਰ ਆਊਗੀ, ਬਹੁਤ ਪਿਆਰਾ ਜਿਹਾ ਪਸ਼ਮੀਨਾ ਆਊਗਾ ਤੇ ਪ੍ਰਾਈਸ ਕੁਛ ਵੀ ਨਹੀਂ ਹੋਊਗੀ। ਨਾਲ ਮਿਲੂਗਾ ਮਸਲੀਨ ਦਾ ਦੁਪੱਟਾ। ਆ ਲਓ, ਆ ਦੁਪੱਟਾ ਨਹੀਂ, ਸੌਰੀ, ਸ਼ਾਲ। ਮਸਲੀਨ ਦਾ ਦੁਪੱਟਾ ਨਹੀਂ ਮਿਲੂਗਾ, ਪਤਲਾ ਸ਼ਾਲ ਮਿਲੂਗਾ, ਬਹੁਤ ਪਿਆਰਾ ਜਿਹਾ ਪਤਲਾ ਪਤਲਾ ਸ਼ਾਲ ਮਿਲੂਗਾ। ਆ ਲਓ, ਖੂਬਸੂਰਤ ਜਿਹਾ ਸੂਟ ਹੈ, ਪੂਰਾ ਐਨ ਖੁੱਲਾ ਚੌੜਾ। ਕਈ ਭੈਣਾਂ ਕਹਿੰਦੀਆਂ ਨੇ ਵੀ ਸਟਾਲ ਤਾਂ ਨਹੀਂ ਹੈਗਾ, ਬਿਲਕੁਲ ਸਟਾਲ ਨਹੀਂ ਹੈਗਾ ਜੀ, ਪੂਰਾ ਲੰਬਾ ਚੌੜਾ ਹੈਗਾ, ਵਧੀਆ ਉੱਪਰ ਲੈਣ ਵਾਲਾ ਸ਼ਾਲ ਹੈ। ਅਠਾਰਾਂ ਸੌ ਰੁਪਏ ਦੇ ਵਿੱਚ ਸੂਟ ਆ ਜਾਊਗਾ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਅਗਲਾ ਸੂਟ ਦੇਖੋ, ਆਹ ਮਸਲੀਨ ਦੇ ਦੁਪੱਟੇ ਨਾਲ ਹੈ। ਇਹ ਵੀ ਆਦ ਸੱਚ ਬ੍ਰਾਂਡ ਦਾ ਹੀ ਸੂਟ ਹੈ। ਲਓ, ਬੜਾ ਪਿਆਰਾ ਪਸ਼ਮੀਨਾ ਹੁੰਦਾ ਆਦ ਸੱਚ ਦਾ ਵੀ, ਔਰ ਡਿਜ਼ਾਈਨਿੰਗ ਦੇਖ ਲਓ, ਪ੍ਰਿੰਟਿੰਗ ਬਹੁਤ ਅੱਛੀ ਹੈ। ਠੀਕ ਹੈ ਜੀ, ਇਹ ਹੈਗਾ ਸਿਲਵਰ ਜਿਹੇ ਕਲਰ ਦਾ ਹੈਗਾ, ਗ੍ਰੇ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਥੋੜਾ ਸਿਲਵਰ ਜਿਹਾ ਕਲਰ ਹੈਗਾ ਇਹ, ਬਹੁਤ ਸੋਹਣਾ ਲੱਗਦਾ। ਇਹ ਹੈਗਾ ਜੀ ਇਹਦਾ ਦੁਪੱਟਾ, ਮਸਲੀਨ ਦਾ ਦੁਪੱਟਾ। ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਨਾਲ ਸੂਟ ਆਉਣਗੇ ਜੀ ਇਹ। ਆ ਲਓ, ਖੁੱਲਾ ਚੌੜਾ ਐਨ ਵਧੀਆ ਦੁਪੱਟਾ ਹੈ, ਲੰਬਾ ਚੌੜਾ, ਤੇ ਪ੍ਰਾਈਸ ਹੈਗੀ ਹੈ ਅਠਾਰਾਂ ਸੌ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇੱਕ ਸੂਟ ਹੋਰ ਆ ਆਪਣੇ ਕੋਲੇ ਇਸ ਦੇ ਵਿੱਚ। ਲਓ ਜੀ, ਕਿੰਨਾ ਪਿਆਰਾ ਸੂਟ ਹੈ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਆਦ ਸੱਚ ਦਾ ਹੀ ਹੈ ਵੀ ਜੀ। ਤਿੰਨ ਸੂਟ ਨੇ ਆਪਣੇ ਕੋਲੇ ਆਦ ਸੱਚ ਬ੍ਰਾਂਡ ਦੇ। ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੀ ਆ, ਇਹ ਉਲਟਾ ਡਿਜ਼ਾਈਨ ਆ ਰਿਹਾ ਤੁਹਾਡੇ ਕੋਲੇ, ਇਹ ਇਦਾਂ ਕਰਕੇ ਦੇਖੋ। ਮੈਂ ਦੇਖ ਲਾਂ ਇਹਦਾ, ਮੈਨੂੰ ਐਂ ਲੱਗਦਾ ਸ਼ਰਟ ਢਾਈ ਹੈ, ਸ਼ਰਟ ਢਾਈ ਮੀਟਰ ਆਊਗਾ, ਪਸ਼ਮੀਨਾ ਬਹੁਤ ਫੰਨੇ ਖਾਂ ਆਊਗਾ ਪੂਰਾ।
ਢਾਈ ਹੈ ਤਾਂ।
ਤੇ ਇਹ ਹੋਊਗੀ ਜੀ ਇਹਦੇ ਨਾਲ ਵਾਈਨ ਜਿਹੇ ਕਲਰ ਦੀ ਸਲਵਾਰ ਹੈ, ਬਹੁਤ ਪਿਆਰਾ ਲੱਗਦਾ ਪ੍ਰਿੰਟ, ਤੇ ਮਸਲੀਨ ਦਾ ਦੁਪੱਟਾ। ਇੱਕ ਸੂਟ ਸੀ ਜਿਹੜਾ ਸ਼ਾਲ ਵਾਲਾ ਸੀ ਆਪਣੇ ਕੋਲੇ ਆਦ ਸੱਚ ਬ੍ਰਾਂਡ ਦੇ ਵਿੱਚ, ਬਾਕੀ ਮਸਲੀਨ ਦੇ ਦੁਪੱਟਿਆਂ ਨਾਲ ਸੀ ਦੋ ਸੂਟ। ਖੁੱਲਾ ਚੌੜਾ ਦੁਪੱਟਾ ਆਊਗਾ ਜੀ, ਦੁਪੱਟਾ ਛੋਟਾ ਨਹੀਂ ਆਉਂਦਾ। ਹਾਂ ਲਓ, ਪੂਰਾ ਵਧੀਆ ਸੂਟ ਹੈਗਾ ਤੇ ਪ੍ਰਾਈਸ ਹੈਗੀ ਸਿਰਫ ਅਠਾਰਾਂ ਸੌ। ਲਓ ਜੀ, ਹੁਣ ਆਪਾਂ ਨਾ Riva ਦੀ cotrai ਦਿਖਾਵਾਂਗੇ ਤੁਹਾਨੂੰ। ਅੱਜ ਮੈਂ ਮਲਟੀ ਬ੍ਰਾਂਡ ਦਿਖਾ ਰਹੀ ਹਾਂ ਤੁਹਾਨੂੰ।
ਪਹਿਲਾਂ ਫੋਟੋ ਹੀ ਵਿਖਾ ਦੇ।
ਆ ਲਓ, ਹੈਂ
ਫੋਟੋ ਹੀ ਵਿਖਾ ਦੇ।
ਹਾਂ, ਮੈਂ ਫੋਟੋ ਚਲ ਫੇਰ ਦਿਖਾ ਦਿੰਨੀ ਹਾਂ। ਆ ਲਓ ਜੀ, ਇਹ ਹੈਗੀ Riva ਦੀ cotrai, ਮਸਲੀਨ ਦੇ ਦੁਪੱਟੇ ਨਾਲ ਆਊਗਾ ਸੂਟ। ਸੂਟ ਬਹੁਤ ਜ਼ਿਆਦਾ ਪਿਆਰਾ ਆਊਗਾ। ਲਓ, ਕਲਰ ਵੀ ਬਹੁਤ ਸੋਹਣਾ।
ਲਓ ਜੀ, ਬਹੁਤ ਪਿਆਰੀ cotrai ਹੈ, ਉੱਪਰ ਲੱਗੀ ਹੋਈ ਹੈ ਜੀ ਇਹਦੇ ਪੱਟੀ, ਔਰ ਪੱਟੀ ਹੈ ਜਿਹੜੀ ਉਹ ਹੈਗੀ ਐਡਜਸਟੇਬਲ, ਤੁਸੀਂ ਸਾਈਡ ਤੇ ਉੱਪਰ ਨੀਚੇ ਕਿਤੇ ਵੀ ਕਰ ਸਕਦੇ ਹੋ ਇਹਨੂੰ।
ਕਢਾਈ ਹੈ।
ਹੂੰ ਵਰਕ ਹੋਇਆ ਹੋਇਆ ਉੱਪਰ। ਤੇ ਘੇਰਾ ਦੇਖੋ ਇਹਦਾ, ਘੇਰੇ ਤੇ ਵੀ ਵਰਕ ਵਾਲੀ ਪੱਟੀ ਹੈਗੀ ਆ। ਆ ਲਓ, ਬਹੁਤ ਪਿਆਰੀ ਪੱਟੀ ਆ, ਪੱਚੀ ਛੱਬੀ ਸਤਾਈ ਤੱਕ ਘੇਰਾ ਹੋਊਗਾ ਇਹਦਾ। ਤੇ ਸਾਈਡ ਤੇ ਨਾ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲੂਗਾ, ਪ੍ਰਿੰਟ ਦੀ ਪੱਟੀ ਮਿਲੂਗੀ ਸਾਈਡ ਤੇ। ਆ ਲਓ, ਇਹਨੂੰ ਕਿਤੇ ਬਾਜੂ ਤੇ ਡਿਜ਼ਾਈਨਿੰਗ ਕਰ ਲਿਓ, ਸਲਵਾਰ ਤੇ ਡਿਜ਼ਾਈਨਿੰਗ ਕਰ ਲਿਓ। ਢਾਈ ਦਾ ਢਾਈ ਮੀਟਰ ਤੇ ਤੁਹਾਨੂੰ ਇਹ ਵਾਲੀ ਡਿਜ਼ਾਈਨਿੰਗ ਪੱਟੀ ਹੈ ਜਿਹੜੀ ਉਹ ਮਿਲ, ਢਾਈ ਮੀਟਰ ਹੈਗੀ? ਨਹੀਂ, ਢਾਈ ਮੀਟਰ ਤੇ ਨਹੀਂ, ਸਵਾ ਮੀਟਰ ਤੱਕ ਫਰੰਟ ਫਰੰਟ ਤੇ ਹੈ, ਸਵਾ ਮੀਟਰ ਤੱਕ ਤੁਹਾਨੂੰ ਇਹ ਡਿਜ਼ਾਈਨ ਵਾਲੀ ਪੱਟੀ ਮਿਲੂਗੀ। ਇਹ ਤੁਸੀਂ ਬਾਜੂ ਜਾਂ ਸਲਵਾਰ ਦੇ ਉੱਪਰ ਐਡਜਸਟ ਕਰ ਸਕਦੇ ਹੋ, ਬਹੁਤ ਪਿਆਰਾ ਸੂਟ ਬਣੂਗਾ ਫਿਰ ਇਹ। ਲਾਈਟ weight cotrai ਹੈਗੀ ਹੈ ਤੇ ਇਹ ਹੈਗੀ ਜੀ ਇਹਦੀ ਸਲਵਾਰ cotrai ਦੀ। ਢਾਈ ਢਾਈ ਮੀਟਰ ਦੇ ਪੀਸ ਰਹਿਣਗੇ, cotrai ਦੀ ਸਲਵਾਰ ਔਰ cotrai ਦੀ ਸ਼ਰਟ ਰਹੂਗੀ। ਦੁਪੱਟਾ ਰਹੂਗਾ ਜੀ ਇਹਦਾ ਮਸਲੀਨ ਦਾ, ਬਹੁਤ ਸੋਹਣਾ ਦੁਪੱਟਾ ਹੈ, Riva brand ਦਾ ਸੂਟ ਹੈ। ਲਓ, ਬਹੁਤ ਪਿਆਰਾ ਦੁਪੱਟਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਲਓ ਜੀ, ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ ਜੀ ਇਹਦੀ ਅਠਾਰਾਂ ਸੌ ਸੱਠ ਰੁਪਏ, ਅਠਾਰਾਂ ਸੌ ਸੱਠ ਦੇ ਵਿੱਚ ਆ ਜਾਊਗਾ ਤੁਹਾਡੇ ਕੋਲ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਸੇਮ ਹੀ ਹੈ, ਉਸੇ ਤਰ੍ਹਾਂ ਹੀ ਇਹਦਾ ਨੈਕ ਬਣਿਆ ਹੋਇਆ ਇਹ ਵਾਲਾ, ਸੇਮ ਘੇਰਾ ਮਿਲੂਗਾ। ਪ੍ਰਿੰਟਿੰਗ ਦੇਖ ਲਓ, ਪ੍ਰਿੰਟਿੰਗ ਬਿਲਕੁਲ ਸੇਮ ਹੋਊਗੀ। ਇਹ ਹੈਗਾ ਜੀ ਇਹਦਾ ਘੇਰੇ ਤੇ ਉਦਾਂ ਹੀ ਪੱਟੀ ਹੈ, ਠੀਕ ਹੈ, ਉਦਾਂ ਹੀ ਸਾਈਡ ਤੇ ਪ੍ਰਿੰਟ ਵਾਲੀ ਪੱਟੀ ਮਿਲੂਗੀ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਥੋੜਾ ਵਾਈਨ ਜੇ ਸ਼ੇਡ ਜੇ ਜੀ ਆ ਗਿਆ ਮੈਨੂੰ ਲੱਗਦਾ ਹੈ ਨਾ ਇਹ।
ਹੂੰ ਹੂੰ
ਲਓ ਜੀ, ਦੁਪੱਟਾ ਖੋਲ ਕੇ ਦਿਖਾਉਣੀ ਹੈ ਤੁਹਾਨੂੰ, ਕਿਉਂਕਿ ਸੂਟ ਆ ਜਿਹੜੇ ਉਹ ਦੁਪੱਟਿਆਂ ਦੇ ਸਿਰ ਤੇ ਹੀ ਹੁੰਦੇ ਨੇ ਜੀ, ਬੜੇ ਸੋਹਣੇ ਲੱਗਦੇ ਆ ਸੂਟ ਫਿਰ ਦੁਪੱਟੇ ਅੱਛੇ ਹੋਣ ਤਾਂ।
ਹੂੰ।
ਆ ਲਓ, ਇਹ ਲਓ, ਬਹੁਤ ਸੋਹਣਾ ਸੂਟ ਹੈ। ਪ੍ਰਾਈਸ ਹੈਗੀ ਅਠਾਰਾਂ ਸੌ ਸੱਠ ਰੁਪਏ। ਲਓ ਜੀ, ਅਗਲਾ cotrai ਦਾ ਸੂਟ ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ ਫੋਟੋ ਇਹਦੀ, ਠੀਕ ਹੈ ਜੀ। ਆ ਲਓ, ਇਹ ਵੀ cotrai ਦੇ ਵਿੱਚ ਹੈ, ਇਹ ਸਿੰਗਲ ਪੀਸ ਹੈ ਇਸ ਪ੍ਰਿੰਟ ਦੇ ਵਿੱਚ ਆਪਣੇ ਕੋਲੇ। ਆ ਲਓ, ਆ ਲਓ ਜੀ, cotrai, Riva ਦੀ cotrai ਹੋਊਗੀ, ਉਸੇ ਤਰ੍ਹਾਂ ਵਰਕ ਵਾਲੀ ਪੱਟੀ ਹੋਊਗੀ, ਘੇਰੇ ਤੇ ਫੇਰ ਵਰਕ ਵਾਲੀ ਪੱਟੀ ਹੋਊਗੀ, ਰਸਟ ਕਲਰ ਦੇ ਵਿੱਚ ਹੋਊਗਾ ਸੂਟ। ਇਹਦੀ ਸਾਈਡ ਤੇ ਪ੍ਰਿੰਟ ਵਾਲੀ ਪੱਟੀ ਨਹੀਂ ਹੈਗੀ ਜਿਹੜੀ ਆਪਾਂ ਸਲਵਾਰ ਤੇ ਲਾਉਣੇ ਹੁੰਦੇ ਆ। ਇਹ ਵਾਲੀ ਰਸਟ ਕਲਰ ਦੀ cotrai ਦੀ ਸਲਵਾਰ ਰਹੂਗੀ। ਤੇ ਇਹ ਹੈ ਜੀ ਇਹਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਰਸਟ ਕਲਰ ਦਾ ਮਸਲੀਨ ਦਾ ਦੁਪੱਟਾ। ਲਓ ਜੀ, ਤੇ ਪ੍ਰਾਈਸ ਹੈਗੀ ਅਠਾਰਾਂ ਸੌ ਸੱਠ ਰੁਪਏ ਤੇ ਸ਼ਿਪਿੰਗ ਹੋਊਗੀ ਬਿਲਕੁਲ ਫ੍ਰੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।